ਬਾਈ ਗੁਰਜੀ ਹਾਂਜੀ ਬਾਈ ਗੁਰਜੀ ਨਵੇਂ ਪਾਤਸ਼ਾਹ ਦੀ ਬਾਣੀ ਕਿੱਥੇ ਤੇ ਕਿਸ ਗੁਰੂ ਸਾਹਿਬ ਜੀ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰਾਈ ਸੀ ਤਖਸ਼ੇ ਦਮਦਮਾ ਸਾਹਿਬ ਤਲਵੰਡੀ ਸਾਹਿਬ ਵਿਖੇ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਦਰਜ ਕਰਵਾਈ ਸੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਨਾਲ ਦਿੱਲੀ ਵਿਖੇ ਸ਼ਹੀਦ ਸਿੱਖਿਆ ਦਾ ਨਾਮ ਦੱਸੋ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਕਦੋਂ ਤੇ ਕਿੱਥੇ ਹੋਇਆ ਸੀ ਸਨ 1722 ਈਸਵੀ ਨੂੰ ਗੁਰੂ ਕੇ ਮਹਿਲ ਸ਼੍ਰੀ ਅਮਰ ਸਾਹਿਬ ਵਿਖੇ ਸ਼ੇਗੁਰ ਤੇਗ ਭਦਰ ਜੀ ਦਾ ਨਾਮ ਕੀ ਪਿੰਡ ਕਿਹੜਾ ਸੀ ਬਾਬਾ ਬਕਾਲਾ ਸ਼੍ਰੀ ਅਮਨਸੋ ਸਾਹਿਬ ਮਹਾਰਾਜ ਜੀ ਨੇ ਕਿਸ ਦੀ ਨਿਗਰਾਨੀ ਹੇਠ ਵਿਦਿਆ ਪ੍ਰਾਪਤ ਕੀਤੀ ਛੇਵੇਂ ਪਾਸ਼ਾ ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਦੀ ਨਿਗਰਾਨੀ ਹੇਠ ਸ਼ੇਗੁਰ ਤੇਗ ਭਦਰ ਸਾਹਿਬ ਜੀ ਦਾ ਵਿਆਹ ਕਦੋਂ ਹੋਇਆ ਤੇ ਉਹਨਾਂ ਦੀ ਸੁਪਤਨੀ ਦਾ ਨਾਮ ਦੱਸੋ ਸੰਨ 1732 ਈਸਵੀ ਨੂੰ ਮਾਤਾ ਗੁਜਰੀ ਜੀ ਦੇ ਨਾਲ ਮਹਾਰਾਜ ਜੀ ਦੇ ਸਪੁੱਤਰ ਦਾ ਨਾਮ ਦੱਸੋ ਸ਼ੇਗੁਰ ਗੋਬਿੰਦ ਸਿੰਘ ਜੀ ਸ਼ੇਗੁਰ ਤੇਗ ਭੱਦਰ ਜੀ ਨੇ ਕਿਹੜਾ ਨਗਰ ਬਸਾਇਆ ਸੀ ਜੋ ਅੱਜਕਲ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਮ ਤੋਂ ਜਾਣਿਆ ਜਾਂਦਾ ਹੈ ਚੱਕ ਨਾਨਕ ਨਗਰ ਚੱਕ ਨਾਨਕੀ ਨਗਰ ਆਪ ਜੀ ਨੇ ਕਿਸ ਦੇ ਨਾਮ ਤੇ ਬਸਾਇਆ ਸੀ ਆਪਣੀ ਮਾਤਾ ਨਾਨਕ ਜੀ ਦੇ ਨਾਮ ਤੋਂ ਸ਼ੇਗੁਰ ਤੇਗ ਭੱਦਰ ਜੀ ਕਿਨਾਂ ਦੀ ਫਰਿਆਦ ਤੇ ਸ਼ਹੀਦੀ ਦੇਣ ਗਏ ਸੀ ਕਸ਼ਮੀਰੀ ਪੰਡਤਾਂ ਦੀ ਫਰਿਆਦ ਤੇ ਸ਼ੇਗੁਰ ਤੇਗ ਭੱਦਰ ਜੀ ਦੀ ਸ਼ੇਗੁਰ ਗੰਸਾਹਿਬ ਜੀ ਕਿੰਨੀ ਬਾਣੀ ਅੰਕਿਤ ਹੈ 59 ਸ਼ਬਦ 57 ਸ਼ਲੋਕ ਸ਼ੇਗੁਰ ਤੇਗ ਭੱਦਰ ਸਾਹਿਬ ਜੀ ਦੀ ਸ਼ਹਾਦਤ ਕਦੋਂ ਤੇ ਕਿੱਥੇ ਹੋਈ ਸੀ 700 75 ਈਸੂ ਨੂੰ ਚਾਨਨੀ ਚੌਂਕ ਦਿੱਲੀ ਵਿਖੇ ਜਿੱਥੇ ਆਪਜੀ ਸ਼ਹੀਦ ਹੋਏ ਉੱਥੇ ਹੁਣ ਕਿਹੜਾ ਗੁਰਦੁਆਰਾ ਸਾਹਿਬ ਹੈ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਵਿੱਚ ਹੈ ਸ਼੍ਰੀ ਗੁਰਤੇਗ ਭਦਰ ਸਾਹਿਬ ਜੀ ਦੇ ਧੜ ਦਾ ਸੰਸਕਾਰ ਕਿੱਥੇ ਹੋਇਆ ਗੁਰਦੁਆਰਾ ਰਿਕਾਬਗਨ ਸਾਹਿਬ ਦਿੱਲੀ ਵਿੱਚ ਹੈ ਸ਼੍ਰੀ ਗੁਰਤੇਗ ਭਦਰ ਸਾਹਿਬ ਜੀ ਨੂੰ ਗੁਰਿਆਈ ਕਦਮ ਮਿਲੀ ਤੇ ਗੁਰਿਆਈ ਦਾ ਸਮਾਂ ਕਿੰਨਾ ਸੀ ਸੰਨ 1646 ਈਸਵੀ ਨੂੰ 10 ਸਾਲ 7 ਮਹੀਨੇ ਸ਼੍ਰੀ ਗੁਰਤੇਗ ਭਦਰ ਸਾਹਿਬ ਜੀ ਨੇ ਅੱਗ ਗੁਰਿਆਈ ਕਿਸ ਨੂੰ ਸੌਂਪੀ ਸ਼੍ਰੀ ਗੋਬਿੰਦ ਸਿੰਘ ਜੀ ਨੂੰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ